ਹਾਂਜੀ, ਪਹਿਲਾਂ ਮੈਂ ਵੀਡੀਓ ਅਪਲੋਡ ਕੀਤੀ ਸੀ ਕਟਿੰਗ ਦੀ, ਲਾਈਨਿੰਗ ਦੀ, ਔਰ ਅੱਜ ਆਪਾਂ ਸਟਿਚਿੰਗ ਦੀ ਵੀਡੀਓ ਆਪ ਜੀ ਨਾਲ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਪਹਿਲਾਂ ਨੀਚੇ ਤੋਂ, ਜਿਹੜਾ ਆਪਾਂ ਫੋਲਡਿੰਗ ਵਾਲਾ ਸਾਈਡ ਹੈ ਨੀਚੇ ਤੋਂ ਬਿਲਕੁਲ, ਆਪਾਂ ਉਹ ਤੋਂ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਫੋਲਡ ਕਰ ਲੈਣਾ ਹੈ, ਠੀਕ ਹੈ। ਪਹਿਲਾਂ ਅੱਧੇ ਇੰਚ ਦਾ, ਫਿਰ ਆਪਾਂ ਥੋੜਾ ਜਿਹਾ ਅੱਧੇ ਇੰਚ ਤੋਂ ਵੱਧ, ਠੀਕ ਹੈ। ਤੁਸੀਂ ਇੱਕ ਇੰਚ ਦਾ ਵੀ ਇਸ ਤਰੀਕੇ ਨਾਲ ਵੀ ਫੋਲਡ ਕਰ ਸਕਦੇ ਹੋ, ਔਰ ਅਗਰ ਤੁਹਾਡੇ ਕੋਲ ਫੈਬਰਿਕ ਇਨਫ ਹੈ ਤੇ। ਅਗਰ ਫੈਬਰਿਕ ਥੋੜਾ ਜਿਹਾ ਘੱਟ ਹੈ, ਤੁਸੀਂ ਇਸ ਤਰੀਕੇ ਨਾਲ ਬਰੀਕ ਵੀ ਇਹਨੂੰ ਇਸ ਤਰੀਕੇ ਨਾਲ ਫੋਲਡ ਕਰ ਸਕਦੇ ਹੋ, ਠੀਕ ਹੈ। ਪੈਰ ਪੈਰ ਦੇ ਮਾਰਜਨ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਸਟਿਚ ਲਗਾ ਕੇ ਦੋਨੋਂ ਪੱਲਿਆਂ ਨੂੰ ਇਹਨੂੰ ਸਟਿਚ ਕਰ ਲੈਣਾ ਹੈ ਨੀਚੇ ਤੋਂ, ਤਾਂ ਕਿ ਬਾਰ-ਬਾਰ ਸਾਨੂੰ ਧਾਗਾ ਨਾ ਤੋੜਨਾ ਪਏ, ਮਸ਼ੀਨ ਥੱਲੇ ਕੱਪੜੇ ਨੂੰ ਕੱਢਣਾ ਨਾ ਪਏ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਇਹੀ ਫੋਲਡ ਕਰਨੇ ਨੇ ਦੋਨੋਂ ਸਾਈਡ ਦੇ, ਠੀਕ ਹੈ। ਆ ਇੱਕ ਪੱਲੇ ਦਾ ਹੋ ਗਿਆ ਔਰ ਆ ਦੂਸਰੇ ਪਾਰਟ ਦਾ, ਫਰੰਟ ਔਰ ਬੈਕ ਦੋਨੋਂ ਆਪਾਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਨੀਚੇ ਤੋਂ ਇਸ ਤਰੀਕੇ ਨਾਲ ਆਪਾਂ ਫੋਲਡ ਕਰ ਲੈਣਾ, ਠੀਕ ਹੈ। ਸਾਡੇ ਦੋਨੋਂ ਆ ਵੇਖੋ ਪਾਰਟ ਜਿਹੜੇ ਨੇ ਫੋਲਡ ਹੋ ਗਏ ਨੇ, ਠੀਕ ਹੈ। ਔਰ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ? ਇਸ ਤਰੀਕੇ ਦੇ ਨਾਲ ਆਪਾਂ ਲਾਈਨਿੰਗ ਨੂੰ ਰੱਖ ਕੇ, ਠੀਕ ਹੈ, ਇਸ ਤਰੀਕੇ ਦੇ ਨਾਲ, ਔਰ ਆਪਾਂ ਸਭ ਤੋਂ ਪਹਿਲਾਂ ਫਰੰਟ ਪਾਰਟ ਚੱਕਣਾ ਹੈ ਆਪਾਂ ਆਪਣੇ ਸ਼ਰਟ ਦਾ, ਔਰ ਇਸ ਤਰੀਕੇ ਨਾਲ ਦੋਨੋਂ ਸਾਈਡ, ਜਿਵੇਂ ਕੱਪੜਾ ਹਲਕਾ ਹਲਕਾ ਵੱਧ ਰਿਹਾ ਹੈ ਨਾ, ਤੁਸੀਂ ਦੋਨੋਂ ਸਾਈਡ ਇਕੁਅਲ ਹੀ ਵਧਾਉਣਾ ਹੈ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਉੱਪਰੋਂ ਸਟਿਚ ਲਗਾਣੀ ਸਟਾਰਟ ਕਰਨੀ ਹੈ, ਠੀਕ ਹੈ। ਹਲਕਾ ਹਲਕਾ ਜੀ ਵੇਖੋ, ਅੱਧੇ ਪੈਰ ਦਾ ਮਾਰਜਨ ਦੇ ਨਾਲ ਇਹ ਕੱਪੜਾ ਵੱਧ ਰਿਹਾ ਹੈ। ਆਪਾਂ ਇਸ ਤਰੀਕੇ ਨਾਲ ਦੋਨੋਂ ਸਾਈਡ ਹੀ ਛੱਡ ਦੇਣਾ, ਇੱਕ ਸਾਈਡ ਨੂੰ ਨਹੀਂ ਕਰਨਾ, ਨਹੀਂ ਤੇ ਸਾਡਾ ਫਿਰ ਸ਼ੋਲਡਰ ਵਾਲਾ ਇਹ ਹਿੱਸਾ ਇਹ ਵਿੰਗਾ ਹੋ ਜਾਏਗਾ ਔਰ ਕਾਣਾ ਹੋ ਜਾਏਗਾ, ਠੀਕ ਹੈ। ਔਰ ਇਸ ਤਰੀਕੇ ਨਾਲ ਵੱਡੇ ਬਖੇ ਦੇ ਨਾਲ ਤੁਸੀਂ ਇਸ ਤਰੀਕੇ ਨਾਲ ਇਹਨੂੰ ਸਟਿਚ ਲਗਾ ਸਕਦੇ ਹੋ, ਠੀਕ ਹੈ। ਔਰ ਬਿਲਕੁਲ ਹੀ ਕਿਨਾਰੇ ਕਿਨਾਰੇ ਸਟਿਚ ਲਗਾਣੀ ਹੈ ਔਰ ਦੋਨੇ ਕੱਪੜੇ ਨੂੰ ਬਿਲਕੁਲ ਇਕੁਅਲ ਰੱਖਦਿਆਂ ਹੋਇਆਂ, ਠੀਕ ਹੈ। ਇਸ ਆਪਾਂ ਲਾਈਨਿੰਗ ਇਸ ਤਰੀਕੇ ਨਾਲ ਜੜਾਂਗੇ ਆਪਣੀ ਸ਼ਰਟ ਦੇ ਨਾਲ, ਬਹੁਤ ਹੀ ਜ਼ਿਆਦਾ ਈਜ਼ੀ ਹੈ। ਅਗਰ ਤੁਹਾਨੂੰ ਇਹ ਡਿਫੀਕਲਟ ਲੱਗਦਾ ਹੈ ਦੋਨੋਂ ਸਾਈਡ ਚਾਰੋਂ ਪਾਸੇ ਸਿਲਾਈ ਲਗਾਣੀ, ਤੇ ਤੁਸੀਂ ਇਹ ਆਪਣੀ ਗਲੂ ਵੀ ਯੂਜ਼ ਕਰ ਸਕਦੇ ਹੋ, ਔਰ ਇੱਕ ਰਿਵਰਸੀਬਲ ਟੇਪ ਆਉਂਦੀ ਹੈ, ਉਹ ਵੀ ਮਾਰਕੀਟ ਦੇ ਵਿੱਚ ਆਸਾਨੀ ਨਾਲ ਮਿਲ ਜਾਂਦੀ ਹੈ, ਤੁਸੀਂ ਉਹ ਵੀ ਕਰ ਸਕਦੇ ਹੋ। ਬਟ ਉਹਦੇ ਉੱਪਰ ਵੀ ਤੁਹਾਨੂੰ ਸਟਿਚ ਜ਼ਰੂਰ ਲਗਾਉਣੀ ਪਏਗੀ, ਕਿਉਂਕਿ ਕੁਝ ਟਾਈਮ ਬਾਅਦ ਉਹ ਨਿਕਲ ਜਾਂਦੀ ਹੈ ਉਹਦੀ ਜਿਹੜੀ, ਠੀਕ ਹੈ, ਉਹ ਜ਼ਿਆਦਾ ਤੱਕ ਸਟੇ ਨਹੀਂ ਕਰਦੀ, ਉਹਦੀ ਜਿਹੜੀ ਗਮ ਹੁੰਦੀ ਹੈ, ਗਲੂ ਲੱਗੀ ਹੁੰਦੀ ਹੈ, ਠੀਕ ਹੈ। ਇਸ ਤਰੀਕੇ ਨਾਲ ਦੋਨੋਂ ਸਾਈਡ ਨੂੰ ਆਪਾਂ ਆ ਵੇਖੋ ਇਕੁਅਲ ਕਰਕੇ ਆਪਾਂ ਵੇਖੋ ਸ਼ੋਲਡਰਸ ਨੂੰ ਤੁਸੀਂ ਦੋਨੋਂ ਸਾਈਡ ਵੇਖ ਸਕਦੇ ਜੀ। ਫਿਰ ਆਪਾਂ ਇਹਦੀ ਗੁਲਾਈ ਦੇ ਵਿੱਚ ਇਹਨੂੰ ਸਿਲਾਈ ਲਗਾਉਣੀ, ਠੀਕ ਹੈ। ਤੁਸੀਂ ਜਿਹੜੀ ਲਾਈਨਿੰਗ ਤੁਹਾਨੂੰ ਨੀਚੇ ਦਿਖਾਈ ਦੇ ਰਹੀ ਹੈ, ਤੁਸੀਂ ਇਹਨੂੰ ਪਹਿਲਾਂ ਨਹੀਂ ਕਟਿੰਗ ਕਰਨਾ, ਇਹਨੂੰ ਬਾਅਦ ਦੇ ਵਿੱਚ ਸਟਿਚ ਲਗਾਉਣ ਤੋਂ ਬਾਅਦ ਕਟਿੰਗ ਕਰਨਾ ਹੈ, ਠੀਕ ਹੈ, ਕਿਉਂਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਇਹ। ਅਗਰ ਤੁਸੀਂ ਪਹਿਲਾਂ ਕਟਿੰਗ ਕਰ ਚੁ ਕਰੋਗੇ ਤੇ ਇਹ ਬਦੋ ਬਦੀ ਤੁਹਾਡੇ ਨਾ ਇਹ ਇਸ ਤਰੀਕੇ ਦੇ ਨਾਲ ਸੈੱਟ ਨਹੀਂ ਆਏਗੀ ਔਰ ਆਪਾਂ ਨੂੰ ਅਟੈਚ ਕਰਨ ਦੇ ਵਿੱਚ ਵੀ ਲਾਈਨਿੰਗ ਬਹੁਤ ਹੀ ਦਿੱਕਤ ਆਏਗੀ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆ ਵੇਖੋ, ਬਿਲਕੁਲ ਆਪਾਂ ਜਿਵੇਂ ਸਾਈਡ ਤੇ ਆਪਾਂ ਕਟਿੰਗ ਕੀਤੀ ਸੀ, ਉੱਥੇ ਹੀ ਆਪਾਂ ਇਹਨੂੰ ਸਟਿਚ ਕਰਨਾ ਹੈ, ਠੀਕ ਹੈ। ਔਰ ਆ ਜਿਹੜਾ ਮਾਰਜਨ ਹੈ ਉੱਪਰੋਂ ਬਿਲਕੁਲ ਸੇਮ ਕਰਨਾ ਹੈ, ਨੀਚੇ ਤੋਂ ਹਲਕਾ ਜਿਹਾ ਆਪਾਂ ਲਾਈਨਿੰਗ ਨੂੰ ਅੰਦਰ ਨੂੰ ਹਲਕਾ ਜਿਹਾ ਕਰ ਦੇਣਾ ਹੈ, ਠੀਕ ਹੈ, ਤਾਂ ਕਿ ਸਾਡੀ ਜਿੰਨੀ ਵੀ ਹਲਕੀ ਜਿਹੀ ਉਹਦੇ ਵਿੱਚ ਲੂਜ਼ ਦਿੱਤੀ ਹੋਈ ਹੈ ਆਪਾਂ ਜਿਹੜੀ ਲਾਈਨਿੰਗ, ਉਹ ਅੰਦਰ ਨੂੰ ਜਾਵੇ ਔਰ ਅਗਰ ਸ਼ਰਿੰਕ ਵੀ ਹੋ ਜੇ ਤੇ ਸਾਡਾ ਬਿਲਕੁਲ ਇਕੁਅਲ ਆ ਸਕੇ, ਠੀਕ ਹੈ। ਔਰ ਇਸੇ ਕਰਕੇ ਹੀ ਆਪਾਂ ਲਾਈਨਿੰਗ ਨੂੰ ਥੋੜ੍ਹਾ ਜਿਹਾ ਵੱਡਾ ਕੱਟਿਆ ਸੀ, ਠੀਕ ਹੈ, ਇੱਕ ਅੱਧੇ ਇੰਚ ਦੇ ਮਾਰਜਨ ਦੇ ਨਾਲ, ਠੀਕ ਹੈ। ਔਰ ਬਿਲਕੁਲ ਨੀਚੇ ਤੋਂ ਬਿਲਕੁਲ ਇਸ ਤਰੀਕੇ ਨਾਲ ਇਕੁਅਲ ਕਰਦਿਆਂ ਹੋਇਆਂ ਆਪਾਂ ਨੀਚੇ ਤੱਕ ਸਿਲਾਈ ਲਗਾ ਦੇਣੀ ਹੈ, ਠੀਕ ਹੈ। ਔਰ ਤੁਸੀਂ ਯਾਦ ਰੱਖਣਾ, ਖਿੱਚਣਾ ਨਹੀਂ ਕਿਸੇ ਵੀ ਕੱਪੜੇ ਨੂੰ, ਵਰਨਾ ਇੱਕ ਸਾਈਡ ਸਾਡੀ ਲਾਈਨਿੰਗ ਵੱਡੀ ਛੋਟੀ ਹੋ ਜਾਏਗੀ, ਠੀਕ ਹੈ। ਬਾਹਰੋਂ ਤੇ ਨਹੀਂ ਦਿਖੇਗੀ ਅੰਦਰੋਂ, ਲੇਕਿਨ ਅੱਛਾ ਕੰਮ ਨਹੀਂ ਲੱਗਦਾ ਉਹ। ਇਸ ਤਰੀਕੇ ਨਾਲ ਵੇਖੋ ਸਾਡੀ ਆ ਬਣ ਜਾਏਗਾ ਔਰ ਸਾਡੀ ਇਹ ਸਟਿਚ ਉੱਪਰ ਤੱਕ ਕੰਪਲੀਟ ਹੋ ਗਈ, ਠੀਕ ਹੈ। ਔਰ ਇੱਕ ਸਾਈਡ ਆਪਾਂ ਲਗਾ ਕੇ ਇਹਨੂੰ ਆ ਵੇਖੋ, ਦੂਸਰੀ ਸਾਈਡ ਆਪਾਂ ਟਰਨ ਕਰ ਲੈਣਾ ਹੈ ਔਰ ਨੀਚੇ ਤੋਂ ਬਿਲਕੁਲ ਹੀ ਈਜ਼ੀ ਦਿਖਾਈ ਦੇ ਰਿਹਾ ਹੈ। ਫਿਰ ਆਪਾਂ ਉਹਦੇ ਉੱਪਰ ਉੱਪਰ ਇਸ ਤਰੀਕੇ ਨਾਲ ਸਟਿਚ ਲਗਾ ਲੈਣੀ ਹੈ, ਠੀਕ ਹੈ। ਆਪਾਂ ਇਹਨੂੰ ਟਰਨ ਕਰ ਲਿਆ। ਹੁਣ ਆਪਾਂ ਫੈਬਰਿਕ ਜਿਹੜਾ ਮੇਨ ਹੈ ਸਾਡਾ ਸ਼ਰਟ ਦਾ, ਉਹ ਨੀਚੇ ਆ ਗਿਆ ਹੈ ਔਰ ਸਾਡੀ ਜਿਹੜੀ ਲਾਈਨਿੰਗ ਹੈ ਉਹ ਉੱਪਰ ਆ ਗਈ ਹੈ, ਠੀਕ ਹੈ। ਔਰ ਆਪਾਂ ਆਪ ਜੀ ਨੂੰ ਦਿਖਾਈ ਦੇ ਰਿਹਾ ਹੈ। ਔਰ ਇਸ ਤਰੀਕੇ ਦੇ ਨਾਲ ਇਹਨੂੰ ਵੀ ਬਿਲਕੁਲ ਉਸੇ ਤਰੀਕੇ ਨਾਲ ਗੁਲਾਈ ਦੇ ਵਿੱਚ ਸਟਿਚ ਲਗਾ ਲੈਣੀ। ਇਹ ਬਹੁਤ ਹੀ ਜ਼ਿਆਦਾ ਵਧੀਆ ਹੈ ਔਰ ਹੋਰ ਵੀ ਕੋਈ ਵੀ ਇਹਦਾ ਤਰੀਕਾ, ਕੋਈ ਵੀ ਟ੍ਰਿਕ ਕੰਮ ਨਹੀਂ ਕਰਦੀ ਜਿੰਨਾ ਇਹ ਪਰਫੈਕਟ ਰਹਿੰਦਾ ਹੈ ਔਰ ਬਹੁਤ ਹੀ ਵਧੀਆ ਰਹਿੰਦਾ ਹੈ ਸਟਿਚ ਲਗਾਉਣ ਵਾਲਾ, ਠੀਕ ਹੈ। ਇਹਦੇ ਨਾਲ ਕੋਈ ਵੀ ਮਤਲਬ ਇੱਧਰ ਉੱਧਰ ਨੂੰ ਝੋਲ ਨਹੀਂ ਖਾਏਗਾ, ਨਾ ਹੀ ਇੱਧਰ ਨੂੰ ਖਿਸਕੇ ਸਾਡਾ ਕੱਪੜਾ, ਠੀਕ ਹੈ। ਦੂਸਰੇ ਸਾਰੇ ਕੰਮ ਕੱਚੇ ਨੇ ਔਰ ਇਹ ਕੰਮ ਬਹੁਤ ਜ਼ਿਆਦਾ ਵਧੀਆ ਹੈ, ਠੀਕ ਹੈ, ਸਟਿਚ ਲਗਾਉਣ ਵਾਲਾ, ਕਿਉਂਕਿ ਗਲੂ ਦੇ ਨਾਲ ਵੀ ਕੁਛ ਜ਼ਿਆਦਾ ਦੇਰ ਤੱਕ ਨਹੀਂ ਰਹਿੰਦਾ, ਸਟਿਚ ਫਿਰ ਵੀ ਲਗਾਉਣੀ ਪੈਂਦੀ ਹੈ। ਇਸ ਲਈ ਕੋਸ਼ਿਸ਼ ਕਰੋ ਕਿ ਆਪਾਂ ਸਟਿਚ ਲਗਾ ਕੇ ਹੀ ਇਹਨੂੰ ਲਾਈਨਿੰਗ ਨੂੰ ਅਟੈਚ ਕਰੀਏ, ਠੀਕ ਹੈ। ਆਹ ਵੇਖੋ, ਸਾਡੇ ਇੰਨਾ ਕੁ ਹਲਕਾ ਜਿਹਾ ਸੀ ਲੂਜ਼ਿੰਗ ਦਿੱਤੀ ਸੀ ਅੰਦਰਲੇ ਸਾਈਡ ਨੂੰ ਲਾਈਨਿੰਗ ਨੂੰ ਔਰ ਇੰਨੀ ਕੁ ਹੀ ਲੂਜ਼ਿੰਗ ਸਾਨੂੰ ਇਨਫ ਹੈ, ਠੀਕ ਹੈ। ਔਰ ਸਾਡੀ ਲਾਈਨਿੰਗ ਅਟੈਚ ਹੋ ਚੁੱਕੀ ਹੈ ਫਰੰਟ ਵਾਲੀ ਸਾਈਡ ਨੂੰ, ਠੀਕ ਹੈ। ਇਸ ਤੋਂ ਬਾਅਦ ਹੁਣ ਆਪਾਂ ਇਹਦੀ ਹੈ ਜੀ ਲਾਈਨਿੰਗ ਹੈ, ਇਹ ਆਪਾਂ ਐਕਸਟਰਾ ਵਾਲੀ ਇਹ ਕਟਿੰਗ ਕਰਾਂਗੇ, ਠੀਕ ਹੈ। ਔਰ ਆਪਾਂ ਸ਼ੋਲਡਰ ਜਿਹੜਾ ਕੱਪੜਾ ਸਾਨੂੰ ਸ਼ੋਲਡਰ ਵਾਲਾ, ਉਹ ਵਾਲਾ ਉਹਨੂੰ ਬਿਨਾਂ ਕਟਿੰਗ ਕਰਦੇ ਹੋਏ ਸਟਿਚ ਨੂੰ ਵੀ ਬਚਾ ਕੇ ਆਪਾਂ ਜਿਹੜਾ ਐਕਸਟਰਾ ਵਾਲਾ ਲਾਈਨਿੰਗ ਦਾ ਕੱਪੜਾ ਹੈ ਆਪਾਂ ਉਹਨੂੰ ਕਟਿੰਗ ਕਰ ਦੇਣਾ, ਠੀਕ ਹੈ। ਔਰ ਇਸ ਤਰੀਕੇ ਨਾਲ ਦੋਨੋਂ ਸਾਈਡ ਆਪਾਂ ਕਟਿੰਗ ਕਰਕੇ, ਠੀਕ ਹੈ, ਆ ਵੇਖੋ ਸਾਈਡ ਤੇ ਵੀ ਜਿਹੜਾ ਹਲਕਾ ਜਿਹਾ ਵੱਧ ਰਿਹਾ ਸੀ, ਆਪਾਂ ਇੱਥੇ ਵੀ ਕਟਿੰਗ ਕਰ ਦੇਣਾ ਹੈ, ਠੀਕ ਹੈ। ਦੋਨੋਂ ਸਾਈਡ ਆਪਾਂ ਕਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਪਲੇਟਸ ਪਾਵਾਂਗੇ, ਠੀਕ ਹੈ। ਔਰ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਕਟਿੰਗ ਕਰ ਦੇਣੀ ਇਹਦੀ ਐਕਸਟਰਾ ਵਾਲੇ ਫੈਬਰਿਕ ਦੀ, ਠੀਕ ਹੈ।
ਔਰ ਤੁਸੀਂ ਹਮੇਸ਼ਾ ਇਸ ਤਰੀਕੇ ਨਾਲ ਉੱਪਰੋਂ ਦੀ ਸਾਜੀ ਸਟਿਚ ਆ ਵੇਖੋ ਚਾਰੋਂ ਪਾਸੇ ਲੱਗ ਚੁੱਕੀ ਹੈ ਔਰ ਬਹੁਤ ਹੀ ਪਿਆਰੀ ਔਰ ਈਜ਼ੀ ਲੱਗੀ ਹੋਈ ਹੈ, ਠੀਕ ਹੈ। ਔਰ ਕੋਈ ਵੀ ਇਹਦੇ ਵਿੱਚ ਪਰੇਸ਼ਾਨੀ ਨਹੀਂ ਆਉਂਦੀ ਇਹ ਵਾਲਾ ਸਟਿਚ ਲਗਾਉਣ ਲੱਗਿਆਂ। ਸਟਾਰਟਿੰਗ ਬਿਗਨਰਸ ਨੂੰ ਥੋੜ੍ਹਾ ਬਹੁਤ ਆਉਂਦਾ ਹੈ, ਫਿਰ ਹਲਕੇ ਹਲਕੇ ਆਪਾਂ ਇਹ ਕੰਮ ਸਿੱਖ ਜਾਈਦਾ ਹੈ, ਫਿਰ ਸਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ, ਠੀਕ ਹੈ। ਔਰ ਜਦੋਂ ਵੀ ਤੁਸੀਂ ਪਲੇਟਸ ਦੇ ਨਿਸ਼ਾਨ ਲਗਾਉਣੇ ਹੈ, ਆਪਾਂ ਬੈਕ ਸਾਈਡ ਤੋਂ ਨਹੀਂ, ਫਰੰਟ ਵਾਲੀ ਸਾਈਡ ਤੋਂ, ਯਾਨੀ ਕਿ ਸਿੱਧੇ ਵਾਲੀ ਸਾਈਡ ਤੋਂ ਹਲਕੇ ਜਿਹੇ ਸਿਰਫ ਡਾਟ ਲਗਾਉਣੇ ਨੇ ਔਰ ਜ਼ਿਆਦਾ ਇੱਥੇ ਡਰਾਅ ਨਹੀਂ ਕਰਨਾ। ਅਗਰ ਤੁਸੀਂ ਚਾਹੋ ਤੇ ਦੂਸਰਾ ਪੈਨ ਯੂਜ਼ ਕਰ ਸਕਦੇ ਹੋ ਜਿਹੜਾ ਆਇਰਨ ਦੇ ਨਾਲ ਔਰ ਰਿਮੂਵ ਹੋ ਜਾਂਦੀ ਹੈ ਜਿਹਦੀ ਇੰਕ, ਠੀਕ ਹੈ, ਮੈਜੀਕਲ ਪੈਨ ਕਹਿੰਦੇ ਨੇ, ਠੀਕ ਹੈ। ਉੱਪਰ ਤੋਂ ਇਸ ਤਰੀਕੇ ਨਾਲ ਉੱਪਰ ਵਾਲੇ ਕੱਪੜੇ ਨੂੰ ਨੀਚੇ ਨੂੰ ਬਿਲਕੁਲ ਸੈੱਟ ਕਰਨ ਤੋਂ ਬਾਅਦ ਬਿਲਕੁਲ, ਕਿਉਂਕਿ ਸਾਡਾ ਜਦੋਂ ਆਪਾਂ ਪਾਉਣਾ ਹੈ ਇਹਦਾ ਪਲੇਟ ਤੇ ਝੋਲ ਨਾ ਖਾਵੇ ਔਰ ਉੱਪਰ ਵਲ ਜਿਹਾ ਨਾ ਪਵੇ, ਠੀਕ ਹੈ। ਔਰ ਇਸ ਤਰੀਕੇ ਨਾਲ ਵੱਡੇ ਬੱਖੇ ਦੇ ਨਾਲ ਆਪਾਂ ਉੱਪਰੋਂ ਫੜ ਕੇ ਇਸ ਤਰੀਕੇ ਦੇ ਨਾਲ ਆਪਾਂ ਸਟਿਚ ਲਗਾ ਲੈਣੀ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਫਿਰ ਆਪਾਂ ਦੂਸਰੀ ਸਾਈਡ ਵੀ ਬਿਲਕੁਲ ਇਸੇ ਤਰੀਕੇ ਦੇ ਨਾਲ ਆਪਾਂ ਮੋਟੇ ਬੱਖੇ ਦੇ ਨਾਲ ਆਪਾਂ ਸਟਿਚ ਲਗਾ ਲੈਣੀਆਂ ਨੇ, ਠੀਕ ਹੈ। ਔਰ ਉਸ ਤੋਂ ਬਾਅਦ ਆਪਾਂ ਉੱਪਰ ਜਿਹੜੇ ਛੋਟੇ ਪਲੇਟਸ ਹੁੰਦੇ ਨੇ ਆਪਾਂ ਉਹਨਾਂ ਨੂੰ ਵੀ ਸਟਿਚ ਕਰ ਲੈਣਾ, ਠੀਕ ਹੈ। ਔਰ ਇਸ ਤਰੀਕੇ ਨਾਲ ਬਿਲਕੁਲ ਸਾਰੇ ਝੋਲ ਕੱਢ ਕੇ ਆਪਾਂ ਇਸ ਤਰੀਕੇ ਨਾਲ ਕੱਪੜਾ ਬਿਲਕੁਲ ਐਨ ਸੈੱਟ ਕਰਕੇ ਉਸ ਤੋਂ ਬਾਅਦ ਆਪਾਂ ਫਿਰ ਸਟਿਚ ਲਗਾਉਣੀ ਹੈ, ਠੀਕ ਹੈ। ਔਰ ਆ ਵੇਖੋ ਸਾਡੀ ਵੱਡੇ ਬੱਖੇ ਦੇ ਨਾਲ ਇਸ ਤਰੀਕੇ ਨਾਲ ਸਟਿਚ ਲਗਾ ਲੈਣੀ। ਔਰ ਇਸ ਤਰੀਕੇ ਨਾਲ ਆਪਾਂ ਉੱਪਰ ਵਾਲੇ ਜਿਹੜੇ ਛੋਟੇ ਪਲੇਟਸ ਪਾਉਣੇ ਨੇ ਉਹਦੇ ਵਿੱਚ ਹੀ ਸਟਿਚ ਆਪਾਂ ਲਗਾ ਲੈਣੀ, ਠੀਕ ਹੈ। ਤੁਸੀਂ ਚਾਹੋ ਤੇ ਹਲਕਾ ਹਲਕਾ ਇਹਨੂੰ ਖਿੱਚ ਕੇ ਤੁਸੀਂ ਵਿੱਚੋਂ ਧਾਗਾ ਤੋੜ ਸਕਦੇ ਹੋ ਤਾਂ ਕਿ ਆਪਾਂ ਜਦੋਂ ਪਲੇਟ ਪਾਉਣੇ ਨੇ ਵਿੱਚ ਕੋਈ ਵੀ ਮਤਲਬ ਕਿ ਢਿੱਲ ਨਾ ਆਵੇ ਔਰ ਨਾ ਹੀ ਉਹ ਖਿਚਾਵ ਹੋਏ, ਠੀਕ ਹੈ। ਤੁਸੀਂ ਹਲਕਾ ਜਿਹਾ ਇਹਨੂੰ ਖਿੱਚ ਕੇ ਟਾਂਕਾ ਤੋੜ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਬਹੁਤ ਹੀ ਵਧੀਆ ਵੇਖੋ ਅਸੀਂ ਇਹਦੀ ਪਲੇਟਸ ਪਾ ਚੁੱਕੇ ਹਾਂ, ਵੇਖੋ ਕਿੰਨੇ ਪਿਆਰੇ ਪਏ ਨੇ, ਉੱਪਰ ਤੋਂ ਤਿਰਛੇ ਔਰ ਸੈਂਟਰ ਚੋਂ ਚੌੜੇ ਔਰ ਫਿਰ ਨੀਚੇ ਤੋਂ ਵੱਡੇ ਪਲੇਟਸ ਆ। ਜਿਹੜੇ ਆ ਆਪਾਂ ਬਿਲਕੁਲ ਪੁਆਇੰਟ ਬਣਾਉਣਾ ਹੈ ਅੱਗੇ ਜਿੱਥੇ ਐਂਡ ਕਰਨਾ ਹੈ, ਪਿੱਛੋਂ ਆਪਾਂ ਇੱਕ ਪੈਰ ਦੇ ਮਾਰਜਨ ਦੇ ਨਾਲ। ਔਰ ਆ ਵੇਖੋ ਤੁਸੀਂ ਇੱਥੇ ਵੇਖ ਸਕਦੇ ਹੋ ਬਿਲਕੁਲ ਇਸ ਤਰੀਕੇ ਦੇ ਨਾਲ ਔਰ ਬਹੁਤ ਹੀ ਜ਼ਿਆਦਾ ਵਧੀਆ ਇਹਦੇ ਨਾਲ ਬਣਦੇ ਨੇ। ਤੁਸੀਂ ਚਾਹੋ ਤੇ ਤੁਸੀਂ ਸਕੇਲ ਨਾਲ ਇਹਦੀ ਸ਼ੇਪ ਡਰਾ ਕਰ ਸਕਦੇ ਹੋ ਕਿ ਪਿੱਛੇ ਤੋਂ ਚੌੜਾ ਅੱਗੇ ਤੋਂ ਪਤਲਾ, ਠੀਕ ਹੈ, ਇੱਕਦਮ ਢਾਲ ਵੀ ਨਹੀਂ।